ਜਿੱਦਾਂ ਇੱਕ ਬੱਚੇ ਨੂੰ ਲੜਾਈ ਦਾ ਉਦਾਂ ਲੜਾਇਆ ਆਪਣੇ ਬਾਪ ਨੂੰ ਅਸੀਂ। ਮੇਰੀ ਮਿਹਨਤ ਆ ਸਾਰਿਆਂ ਨੂੰ, ਤੁਸੀਂ ਆਪਣੇ ਮਾਂ-ਬਾਪ ਨੂੰ ਉਹਨਾਂ ਦਾ ਖਿਆਲ ਰੱਖੋ। ਇਹ ਦੁਬਾਰਾ ਨਹੀਂ ਮਿਲਦੇ, ਇਹ ਕਦੀ ਨਹੀਂ ਆਉਂਦੇ ਦੁਬਾਰਾ। ਪਲੀਜ਼ ਆਪਣੇ ਮਾਂ-ਬਾਪ ਦਾ ਖਿਆਲ ਰੱਖੋ ਤੁਸੀਂ। ਉਹਨਾਂ ਨੂੰ ਕਦੀ ਉਹਨਾਂ ਨੂੰ ਕਦੀ ਉੱਚਾ ਨੀਵਾਂ ਨਾ ਬੋਲੋ, ਉਹਨਾਂ ਨੂੰ ਉੱਚਾ ਨੀਵਾਂ ਨਾ ਬੋਲੋ। ਮੌਲਵੀ ਸਾਹਿਬ, ਮੌਲਵੀ ਸਾਹਿਬ, ਮੈਂ ਜਿਗਰਾ ਬਣਾਉਣਾ, ਪਰ ਅੱਲਾ ਵੀ ਇਸ ਚੀਜ਼ ਦੀ ਇਜਾਜ਼ਤ ਦਿੰਦਾ, ਪਰ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ, ਪਰ ਮੈਂ ਮਾਂ-ਬਾਪ ਦੇ ਹਕੂਕ ਬਿਆਨ ਕਰ ਰਿਹਾ। ਇਹ ਜਿਹੜਾ ਨਹੀਂ ਕਰੂਗਾ ਨਾ, ਉਹ ਰੁਲੂਗਾ, ਉਹ ਰੁਲੂਗਾ, ਉਹਦੀ ਤਰੱਕੀ ਨਹੀਂ ਹੋ ਸਕਦੀ।
ਜੀ ਹਾਂ, ਪਿਤਾ ਦੀ ਅਰਥੀ ਨੂੰ ਮੋਢਾ ਦਿੰਦੇ ਸਮੇਂ ਪਿਤਾ ਦੀ ਅੰਤਿਮ ਵਿਦਾਈ ਦੌਰਾਨ ਖਾਨ ਸਾਹਿਬ ਦਾ ਹਾਲ ਦੇਖਿਆ ਨਹੀਂ ਜਾ ਰਿਹਾ ਸੀ। ਖਾਨ ਸਾਹਿਬ ਬੇਹੱਦ ਭਾਵੁਕ ਦਿਖਾਈ ਦੇ ਰਹੇ ਸਨ, ਅੱਖਾਂ 'ਚ ਹੰਝੂ ਨਿਕਲ ਰਹੇ ਸੀ। ਪਿਤਾ ਨੂੰ ਸਪੁਰਦ ਖਾਕ ਕਰਦੇ ਸਮੇਂ ਧਾਹਾਂ ਮਾਰ ਰੋਂਦੇ ਖਾਨ ਸਾਹਿਬ ਵੱਲੋਂ ਆਪਣੇ ਬਚਪਨ ਨੂੰ ਯਾਦ ਕੀਤਾ ਗਿਆ ਕਿ ਕਿਸ ਤਰੀਕੇ ਨਾਲ ਉਹਨਾਂ ਦੇ ਮਾਂ-ਬਾਪ ਉਹਨਾਂ ਨੂੰ ਪਿਆਰ ਕਰਦੇ ਸੀ, ਉਹਨਾਂ ਦੀ ਸੰਭਾਲ ਕਰਦੇ ਸੀ, ਪਰ ਅੱਜ ਉਹਨਾਂ ਕੋਲ ਨਾ ਮਾਂ ਰਹੀ ਹੈ ਤੇ ਨਾ ਹੀ ਪਿਤਾ। ਕੁਝ ਦਿਨ ਪਹਿਲਾਂ ਉਹਨਾਂ ਦੀ ਮਾਂ ਦੀ ਮੌਤ ਹੋ ਗਈ ਸੀ ਤੇ ਮਾਂ ਦਾ ਵਿਛੋੜਾ ਨਾ ਸਹਾਰਦੇ ਪਿਤਾ ਦੀ ਵੀ ਕੁਝ ਦਿਨਾਂ ਦੇ ਅੰਦਰ ਮੌਤ ਹੋ ਗਈ, ਜਿਨ੍ਹਾਂ ਤੋਂ ਬਾਅਦ ਹੁਣ ਖਾਨ ਸਾਹਿਬ ਇਕੱਲੇ ਰਹਿ ਚੁੱਕੇ ਨੇ। ਇਸ ਮੌਕੇ ਭੁੱਬਾਂ ਮਾਰ ਰੋਂਦੇ ਖਾਨ ਸਾਹਿਬ ਵੱਲੋਂ ਹੱਥ ਬੰਨ੍ਹ ਆਪਣੇ ਚਾਹਣ ਵਾਲਿਆਂ ਨੂੰ, ਹਰ ਨੌਜਵਾਨ ਨੂੰ ਇੱਕ ਭਾਵੁਕ ਸੁਨੇਹਾ ਦਿੱਤਾ ਗਿਆ। ਖਾਨ ਸਾਹਿਬ ਨੇ ਕਿਹਾ ਕਿ ਹਮੇਸ਼ਾ ਆਪਣੇ ਮਾਂ-ਬਾਪ ਦਾ ਖਿਆਲ ਰੱਖੋ, ਕਦੇ ਉਹਨਾਂ ਨੂੰ ਉੱਚਾ ਨੀਵਾਂ ਨਹੀਂ ਬੋਲਣਾ ਚਾਹੀਦਾ, ਕਿਉਂਕਿ ਇਹ ਕਦੇ ਦੁਬਾਰਾ ਨਹੀਂ ਮਿਲਣੇ।
ਜਿਹਨੇ ਆਪਣੇ ਮਾਂ-ਬਾਪ ਨੂੰ ਜਿਹਨੇ ਆਪਣੇ ਮਾਂ-ਬਾਪ ਦਾ ਦਿਲ ਠੰਡਾ ਨਹੀਂ ਨਾ ਕੀਤਾ, ਉਹ ਕਦੀ ਕਾਮਯਾਬ ਨਹੀਂ ਹੋ ਸਕਦਾ। ਅਸੀਂ ਦੇਖੋ, ਸਾਨੂੰ ਇੱਥੇ ਦੇਖੋ, ਅੱਜ ਅਸੀਂ ਖੜੇ ਆ, ਇੰਨਾ ਮੀਡੀਆ ਖੜਾ, ਸਾਰੇ ਕਲਾਕਾਰ ਖੜੇ ਆ। ਜਿਹੜੇ ਜਿਹੜੇ ਬਣੇ ਆ, ਉਹਨਾਂ ਨੇ ਆਪੋ ਆਪਣੇ ਮਾਂ-ਬਾਪ ਦੀ ਠੰਡੀ ਹਵਾ ਲਈ ਆ, ਉਹਨਾਂ ਦੀਆਂ ਅਸੀਸਾਂ ਲਈਆਂ, ਤਾਂ ਕਰਕੇ ਉਹ ਅੱਜ ਕਲਾਕਾਰ ਆ, ਤਾਂ ਕਰਕੇ ਮਿਨਿਸਟਰ ਆ, ਤਾਂ ਕਰਕੇ ਮੰਤਰੀ ਆ। ਆਹ ਸਾਡਾ ਬਾਪ ਸ਼ਹਿਜ਼ਾਦਾ, ਆਹ ਸ਼ਹਿਨਸ਼ਾਹ ਲੋਕ ਪਿਆ ਸਾਡਾ, ਜਿਹਨੇ ਸਾਨੂੰ ਜੰਮਿਆ। ਆਪਣੀ ਮਾਂ ਨੂੰ ਟਾਈਮ ਦੇ ਦਿਓ, ਆਪਣੇ ਬਾਪ ਨੂੰ ਟਾਈਮ ਦੇ ਦਿਓ, ਦੁਬਾਰਾ ਨਹੀਂ ਮਿਲਦੇ ਕਦੀ ਜ਼ਿੰਦਗੀ 'ਚ। ਸਾਨੂੰ ਪਤਾ ਸੀ ਆਪਣੇ ਬਾਪ ਨੂੰ ਕਿੱਦਾਂ ਦਫਨਾਉਣਾ। ਦੁਬਾਰਾ ਨਹੀਂ ਮਿਲਦੇ ਜ਼ਿੰਦਗੀ 'ਚ ਕਦੀ, ਕਦੀ ਵੀ ਅਣਗਹਿਲੀ ਨਾ ਕਰਿਓ ਮੇਰਾ ਭਰਾ ਜਿੰਨੇ।
ਦੱਸ ਦਈਏ ਕਿ ਖਾਨ ਸਾਹਿਬ ਦੀ ਮਾਤਾ ਦਾ ਇਲਾਜ ਦੌਰਾਨ ਲੰਬੀ ਬਿਮਾਰੀ ਤੋਂ ਬਾਅਦ ਪੱਚੀ ਸਤੰਬਰ ਨੂੰ ਦੇਹਾਂਤ ਹੋ ਗਿਆ ਸੀ ਤੇ ਬੜੇ ਹੀ ਗਮਗੀਨ ਮਾਹੌਲ 'ਚ ਸਤਾਈ ਸਤੰਬਰ ਨੂੰ ਉਹਨਾਂ ਨੂੰ ਦਫਨਾਇਆ ਗਿਆ ਸੀ। ਦੱਸਿਆ ਜਾ ਰਿਹਾ ਕਿ ਪਤਨੀ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਪਿਤਾ ਡੂੰਘੇ ਸਦਮੇ 'ਚ ਸਨ, ਕਿਉਂਕਿ ਉਹਨਾਂ ਦਾ ਇੱਕ ਦੂਜੇ ਨਾਲ ਡੂੰਘਾ ਪਿਆਰ ਸੀ।
ਜਾਣਕਾਰੀ ਮੁਤਾਬਕ ਤੇਰਾਂ ਅਕਤੂਬਰ ਨੂੰ ਖਾਨ ਸਾਹਿਬ ਦੇ ਪਿਤਾ ਮੁਹੰਮਦ ਇਕਬਾਲ, ਜੋ ਫਗਵਾੜਾ ਸਥਿਤ ਆਪਣੇ ਘਰ 'ਚ ਸਨ, ਉਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ, ਜਿਸ ਤੋਂ ਬਾਅਦ ਉਹਨਾਂ ਦਾ ਦੇਹਾਂਤ ਹੋ ਗਿਆ। ਲਗਾਤਾਰ ਵਾਪਰੀਆਂ ਇਹਨਾਂ ਘਟਨਾਵਾਂ ਤੋਂ ਬਾਅਦ ਪਰਿਵਾਰ ਸੋਗ 'ਚ ਡੁੱਬ ਚੁੱਕਿਆ ਹੈ। ਖਾਨ ਸਾਹਿਬ ਲਈ ਆਪਣੀ ਮਾਂ ਦੇ ਵਿਛੋੜੇ ਨੂੰ ਸਹਿਣਾ ਪਹਿਲਾਂ ਹੀ ਬਹੁਤ ਮੁਸ਼ਕਲ ਸੀ, ਹੁਣ ਉਹਨਾਂ ਦੇ ਪਿਤਾ ਦੀ ਵੀ ਮੌਤ ਹੋ ਚੁੱਕੀ ਹੈ, ਜਿਸ ਕਰਕੇ ਉਹਨਾਂ ਤੇ ਦੁੱਖਾਂ ਦਾ ਵੱਡਾ ਪਹਾੜ ਟੁੱਟ ਚੁੱਕਿਆ ਹੈ। ਇਸ ਦੁੱਖ ਨੂੰ, ਦਰਦ ਨੂੰ ਸ਼ਬਦਾਂ 'ਚ ਵੀ ਬਿਆਨ ਕੀਤਾ ਨਹੀਂ ਜਾ ਸਕਦਾ। ਹਰ ਕਿਸੇ ਵੱਲੋਂ ਖਾਨ ਸਾਹਿਬ ਨਾਲ ਦੁੱਖ ਵੰਡਾਇਆ ਜਾ ਰਿਹਾ ਹੈ। Bureau report, Jagbani T V.